ਉਹ ਸੰਤ ਲੂਲੋਂ ਵਾਲੇ ਹੁੰਦੇ ਹਰਦੇਵ ਸਿੰਘ ਹੋਣੀ ਆ ਪ੍ਰੇਮੀ ਉਹਨਾਂ ਦੇ ਜਿਹੜੇ ਬੈਠੇ ਆ ਆਪਣੇ ਲੂਲੋਂ ਵਾਲਿਆਂ ਦੇ ਉਹ ਇੱਥੇ دیਵਾਨ ਲੱਗਦੇ ਹੁੰਦੇ ਉਹਨਾਂ ਦੇ ਉਹ ਕਹਿੰਦੇ ਭਾਈ ਮੈਂ ਕਿਹਾ دیਵਾਨ ਲਾਉਣ ਕਹਿੰਦੇ ਸੇਵਾ ਸੁਭਾ ਕੋਈ ਦਿੱਤੀ ਨਹੀਂ ਸਰੋਪਾ ਹੀ ਪਾਤਾ ਉਹ ਸਰੋਪਾ ਲੈ ਕੇ ਗਾਂਹ ਪٹرول ਪੰਪ ਤੇ ਗਿਆ ਕਹਿੰਦੇ ਟੈਂਕੀ ਫੁੱਲ ਕਰ ਦੇ ਉਹਨਾਂ ਨੇ ਟੈਂਕੀ ਫੁੱਲ ਕਰਤੀ ਸਰੋਪਾ ਟੈਂ ਉਹਦੇ ਗੱਲ ਤੇ ਪਾਤਾ ਪٹرول ਪੰਪ ਵਾਲੇ ਉਹ ਪੈਟਰੋਲ ਪੰਪ ਵਾਲੇ ਦੇ ਗੱਲ 'ਚ ਪਾਇਆ ਸਰੂਪਾ ਉਹ ਕਹਿੰਦੇ ਐ ਨਹੀਂ ਬਾਬਾ ਜੀ ਪੈਸੇ ਕੱਢੋ ਕਹਿੰਦੇ ਬੈ ਗੱਡੀ 'ਚ ਗੱਡੀ ਚਵਾ ਲਿਆ ਪ੍ਰਬੰਧਕਾਂ ਕੋਲ ਲੈ ਗਏ ਇਹ ਗੁਰਮਖੋ ਤੁਹਾਡਾ ਸਰੂਪਾ ਚੱਲਦਾ ਨਹੀਂ ਐ ਗੱਜ ਕੇ ਆਖੋ ਸੱਤ ਇਹ ਨਹੀਂ ਚੱਲਦਾ ਹਣ ਹਾਂ ਬਈ ਆ ਪੈਟਰੋਲ ਪੰਪ ਵਾਲਾ ਨਹੀਂ ਲੈਂਦਾ